ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਸਾਰੇ ਵਧੀਆ ਹੋਵੋਗੇ। ਆਪਾਂ ਟਰੈਕਟਰ ਦਾ ਕਰਵਾਇਆ ਸੀ ਜੀ ਪੰਪ ਰਾਏਕੋਟ ਡੀਜ਼ਲ ਸਰਵਿਸ ਬਰਨਾਲਾ ਤੋਂ, ਲਗਭਗ ਹੋ ਗਏ 4 ਕੁ ਮਹੀਨੇ। ਟਰੈਕਟਰ 'ਚ ਥੋੜ੍ਹੀ ਜਿਹੀ ਧੂੰਏਂ ਦੀ ਸ਼ਿਕਾਇਤ ਸੀਗੀ। ਅੱਜ ਚਲੋ ਬਾਈਆਂ ਨੇ ਆਪਣੀ ਗੱਲ ਸੁਣੀ ਆ, ਇਹ ਵਧੀਆ, ਕੋਈ ਗੱਲ ਨਹੀਂ, ਆਪਾਂ 4 ਕੁ ਮਹੀਨੇ ਚਲਾਇਆ ਇਹਨੂੰ, ਚੱਲੀ ਗਿਆ ਟਰੈਕਟਰ। ਤੇ ਇਹ ਫਿਰ ਪਿੰਡ ਜਾ ਕੇ ਵੀ ਆਪਣੇ ਚੈੱਕ ਕਰਕੇ ਆਏ ਸੀ ਤੇ ਕਹਿੰਦੇ ਵੀ ਚਲੋ ਇੱਕ ਵਾਰ ਖੋਲ੍ਹ ਕੇ ਆਪਾਂ ਨੂੰ ਲੈ ਕੇ ਆਉਣਾ ਪਊਗਾ। ਅੱਜ ਆਪਾਂ ਦੁਬਾਰੇ ਇਹਨਾਂ ਕੋਲ ਆਏ ਆ, ਮਤਲਬ ਪੰਪ ਲੈ ਕੇ ਬਰਨਾਲੇ ਕੋਟ ਡੀਜ਼ਲ ਸਰਵਿਸ। ਤੇ ਸਾਹਮਣੇ ਰਹਿ ਗਈ ਆਪਣੀ ਹਾਰਮਨ ਕਲੋਨੀ, ਹਾਰਮਨੀ ਕਲੋਨੀ। ਲਓ ਜੀ, ਮਸ਼ੀਨ ਤੇ ਬੰਨ੍ਹ ਕੇ ਇਹਦੀ ਰੀਡਿੰਗ ਰੂਡਿੰਗ ਹੋ ਗਈ ਆ ਸੈੱਟ। ਬਾਕੀ ਮਾੜੀ ਮੋਟੀ ਕਸਰ ਆ ਜਿਹੜੀ ਬਾਈ ਆਪਣੇ ਕਰ ਰਹੇ ਆ ਪੂਰੀ। ਘਰੇ ਫਿੱਟ ਕਰਾਏ ਤੋਂ ਬਾਅਦ ਫਿਰ ਤੁਹਾਨੂੰ ਇਹਦੀ ਕਰਾਵਾਂਗੇ ਪਰਫਾਰਮੈਂਸ ਚੈੱਕ ਦੁਬਾਰੇ। ਬਣੇ ਰਹੋ ਜੀ ਵੀਡੀਓ ਦੇ ਨਾਲ, ਦੇਖਦੇ ਹਾਂ ਅੱਗੇ ਅੱਗੇ ਕੀ ਬਣਦਾ। ਲਓ ਵੀ, ਰਾਤ ਆਪਾਂ ਪੰਪ ਚਲੋ ਥੋੜ੍ਹਾ ਜਿਹਾ ਲਿਆਉਣ ਕਰਨ ਦੇ ਵਿੱਚ ਲੇਟ ਤਾਂ ਨਹੀਂ ਚਲੋ ਬਾਹਲਾ ਹੋਏ, ਪਰ ਮਿਸਤਰੀ ਕੋਲੇ ਕੱਲ੍ਹ ਸ਼ਾਮੀਂ ਟਾਈਮ ਹੈ ਨਹੀਂ ਸੀਗਾ। ਆਪਾਂ ਤਾਂ ਆ ਗਏ ਸੀਗੇ 5 ਕੁ ਵਜੇ ਦੇ ਕਰੀਬ। ਹੁਣ ਆਪਾਂ ਆਏ ਸੀਗੇ ਖੇਤ ਇੱਥੇ ਆਪਣੀ ਮੋਟਰ ਚਲਾਉਣ ਸੋਲਰ ਵਾਲੀ, ਤੇ ਮਿਸਤਰੀ ਦਾ ਫੋਨ ਆ ਗਿਆ, ਉਹ ਘਰੇ ਆ ਗਿਆ, ਤਾਂ ਹੁਣ ਆਪਾਂ ਚੱਲ ਕੇ ਉਹਦੀ ਕਰਦੇ ਹਾਂ ਕਸਾ ਕਸਾਈ। ਲਓ ਵੀ, ਪੰਪ ਆਪਣਾ ਕਸਿਆ ਗਿਆ। ਹੁਣ ਇਹਦਾ ਬਸ ਆ ਮਾੜਾ ਮੋਟਾ ਟਾਈਮ ਟੂਮਕ ਦਾ ਰਹਿੰਦਾ ਕਰਨ ਵਾਲਾ, ਫਿਰ ਕੱਸ ਕੇ ਬਾਅਦ ਚ ਵੇਹਣੇ ਆ ਵੀ ਇਹਦੀ ਕੀ ਪਰਫਾਰਮੈਂਸ ਆ। ਬਾਕੀ ਦੇਖਦੇ ਆ ਵੀ ਇਹ ਤੋਂ ਬਾਅਦ ਚ ਕੀ ਬਣਦਾ। ਜੇ ਕੋਈ ਫੇਰ ਵੀ ਲੱਗੀ ਗੜਬੜ ਆਪਾਂ ਨੂੰ, ਫਿਰ ਇਹਦੇ ਆਪਾਂ ਵਾਲ ਚੈੱਕ ਕਰਾਵਾਂਗੇ। ਵੈਸੇ ਚਲੋ ਆਪਾਂ ਤਾਂ ਕਹਿੰਦੇ ਆ ਸਹੀ ਹੋ ਜੇ। ਆਹ ਮਿਸਤਰੀ ਆ ਆਪਣੇ ਗਵਾਂਢ ਪਿੰਡ ਦਾ, ਕਰਾਉਂਦਾ ਤਾਂ ਥੋੜ੍ਹੀ ਜਿਹੀ ਪਕਾਈ ਆ ਇਹ ਇਹਦੇ, ਊਂ ਠੀਕ ਆ, ਹੱਥ ਦਾ ਸਾਫ਼ ਆ ਯਾਰ। ਸ਼ਕਲ ਤਾਂ ਤੁਸੀਂ ਵੇਖ ਹੀ ਲਈ ਆ ਇਹਦੀ। ਕੋਈ ਨਹੀਂ, ਇਹਦਾ ਨੰਬਰ ਵੀ ਪਾ ਦਿਆਂਗੇ ਆਪਾਂ ਵੀਡੀਓ 'ਚ, ਕਿਤੇ ਕੋਈ ਲੋੜ ਹੋਈ ਤਾਂ ਜਦੋਂ ਮਰਜ਼ੀ ਕਾਲ ਕਰ ਸਕਦੇ ਆ। ਹਾਂਜੀ ਮਿੱਤਰੋ, ਮਿਸਤਰੀ ਆਪਣਾ ਕੰਮ ਕਰ ਗਿਆ ਡਨ, ਪੰਪ ਪੁੰਪ ਸਾਰਾ ਕੁਝ ਕੱਸਤਾ ਉਹਨੇ। ਬਸ ਇੱਕ ਆਹ ਪਾਈਪ ਦੀ ਕਮੀ ਰਹਿ ਗਈ, ਇਹ ਵੀ ਚਲੋ ਕਸਣ ਲੱਗੇ ਥੋੜ੍ਹਾ ਜਿਹਾ ਹੋ ਗਈ, ਮਤਲਬ ਲੀਕੇਜ ਹੋ ਗਈ ਇਹਦੇ 'ਚ। ਹੁਣ ਆਪਾਂ ਇਹ ਲਿਆ ਕੇ ਇਹਦੀ ਚੇਂਜ ਕਰਾਂਗੇ। ਤੇ ਬਾਕੀ ਹੁਣ ਵੀਡੀਓ ਦੀ ਕਰਨ ਲੱਗੇ ਆਪਾਂ ਸਮਾਪਤੀ, ਤੇ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਆਪਾਂ ਇਹਦੀ ਫਿਰ ਪਰਫਾਰਮੈਂਸ ਕਰਾਵਾਂਗੇ ਚੈੱਕ ਟਰੈਕਟਰ ਦੀ।
ਵੀ ਕਿਸ ਤਰ੍ਹਾਂ ਦੀ ਆ, ਵੀ ਕਿੰਨਾ ਕੁ ਫਰਕ ਪਿਆ, ਵੀ ਵਾਕਈ ਕੋਈ ਪੰਪ ਦੇ ਵਿੱਚ ਫਾਲਟ ਸੀਗਾ ਜਾਂ ਕਿਤੇ ਕੋਈ ਹੋਰ ਫਾਲਟ ਆ। ਫਿਰ ਉਸ ਤੋਂ ਬਾਅਦ ਆਪਾਂ ਦੁਬਾਰੇ ਦੇਖਾਂਗੇ, ਕਿਉਂਕਿ ਆਪਾਂ ਨੂੰ ਫਿਰ ਵਾਲਾਂ ਦਾ ਦੱਸਿਆ ਮਿਸਤਰੀ ਨੇ। ਉਹ ਕਹਿੰਦਾ ਵੀ ਜੇ ਇਸ ਤੋਂ ਬਾਅਦ ਵੀ ਧੂੰਏਂ ਦੀ ਸ਼ਿਕਾਇਤ ਮਤਲਬ ਨਾ ਗਈ, ਫਿਰ ਇਹਦੇ ਤੁਸੀਂ ਵਾਲ ਚੈੱਕ ਕਰਾਇਓ। ਕਹਿੰਦਾ ਕਈ ਵਾਰੀ ਵਾਲ ਇਹਦੇ ਬੈਠ ਜਾਂਦੇ ਹੁੰਦੇ ਆ। ਤੇ ਠੀਕ ਹੈ ਜੀ, ਫਿਰ ਮਿਲਦੇ ਹਾਂ ਅਗਲੀ ਵੀਡੀਓ 'ਚ ਤੇ ਰੱਬ ਰਾਖਾ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਅਗਲੀ ਵੀਡੀਓ 'ਚ ਫਿਰ ਆਪਾਂ ਦੇਖਦੇ ਹਾਂ ਇਹਦੀ ਪਰਫਾਰਮੈਂਸ। ਧੰਨਵਾਦ ਜੀ।